ਸਭ ਤੋਂ ਪਹਿਲਾਂ ਸਵਾਗਤ ਕਰਦਾ ਜੀ ਅੱਜ ਦੀ ਵੀਡੀਓ ਦੇ ਵਿੱਚ। ਤੇ ਅੱਜ ਦੀ ਜਿਹੜੀ ਵੀਡੀਓ ਆ, ਉਹ ਅੱਜ ਮੈਂ ਬਣਾਉਣੀ ਆ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਜਿਮਨੀ ਚੋਣਾਂ ਦੇ ਨਤੀਜੇ ਜਿਹੜੇ ਆ ਉਹ ਆ ਚੁੱਕੇ ਨੇ ਤੇ ਆਮ ਆਦਮੀ ਪਾਰਟੀ ਜਿਹੜੀ ਉਹ ਜਿੱਤੀ ਆ, ਮਸਾਂ ਜਿੱਤੀ ਆ, ਬਹੁਤ ਮੁਸ਼ਕਲ ਜਿਹੜੀ ਆ ਜਿੱਤ ਪ੍ਰਾਪਤ ਹੋਈ ਆ ਤੇ ਕਾਂਗਰਸ ਨੇ ਵੀ ਜਿੱਤ ਪ੍ਰਾਪਤ ਕੀਤੀ ਆ। ਤੇ ਪਰ ਮੈਂ ਅੱਜ ਗੱਲ ਕਰਨੀ ਆ ਕਾਂਗਰਸ ਬਾਰੇ। ਕਾਂਗਰਸ ਦਾ ਮਤਲਬ ਵਧੀਆ ਟੱਕਰ ਦਿੱਤੀ ਕਾਂਗਰਸ ਨੇ। ਕਾਂਗਰਸ ਗਿੱਦੜਬਾਹਾ ਜਿਹੜਾ ਹਲਕਾ ਸੀਗਾ, ਲੋਕਾਂ ਦੀ ਉੱਤੇ ਜ਼ਿਆਦਾ ਨਿਗਾਹ ਸੀਗਾ ਕਿ ਅੰਮ੍ਰਿਤਾ ਵੜਿੰਗ ਸੀ ਇੱਕ ਪਾਸੇ, ਡਿੰਪੀ ਢਿੱਲੋਂ ਸੀ ਤੇ ਲੋਕ ਜਿਹੜੇ ਸੀਗੇ ਉਸ ਹਲਕੇ ਤੇ ਜ਼ਿਆਦਾ ਨਿਗਾਹ ਸੀ ਕਿ ਵੇਖਦੇ ਆ ਕਿਹੜਾ ਜਿੱਤਦਾ, ਹਨਾ। ਤੇ ਵਾਹਿਗੁਰੂ ਦੀ ਮਤਲਬ ਕਿਰਪਾ ਕਹਿ ਲਈਏ ਹਨਾ, ਤੇ ਉੱਥੇ ਆਮ ਆਦਮੀ ਪਾਰਟੀ ਜਿਹੜੀ ਆ ਉਹ ਜਿੱਤ ਗਈ ਤੇ ਅੰਮ੍ਰਿਤਾ ਵੜਿੰਗ ਆ ਜਿਹੜੀ ਉਹ ਉੱਥੋਂ ਹਾਰ ਗਈ। ਫਰਕ ਵੀ ਕਾਫੀ ਆ ਹਨਾ, ਤੇ ਹਾਰੇ ਨੇ। ਤੇ ਮੈਂ ਗੱਲ ਕਰਨੀ ਆ ਕਾਂਗਰਸ ਪਾਰਟੀ ਦੀ, ਇਹ ਚੋਣ ਪ੍ਰਚਾਰ ਟਾਈਮ ਜਿਹੜਾ ਸੀਗਾ, ਉਹ ਇੱਕ ਲੀਡਰ ਸੀ ਜਿਹਨੇ ਇਕੱਠ ਬੰਨ੍ਹ ਕੇ ਰੱਖਿਆ ਲੋਕਾਂ ਨੂੰ। ਜਿੱਥੇ ਹੀ ਉਹ ਜਾਂਦਾ ਸੀ, ਜਿਹੜੇ ਵੀ ਪਿੰਡ ਜਾਂਦਾ ਸੀ, ਜਿਹੜੇ ਵੀ ਪਿੰਡ ਉਹਦੀ ਮਤਲਬ ਮੀਟਿੰਗ ਹੁੰਦੀ ਸੀ, ਰੈਲੀ ਹੁੰਦੀ ਸੀ, ਉਹ ਉਸ ਮੀਟਿੰਗ ਦੇ ਵਿੱਚ ਲੋਕ ਆਉਂਦੇ ਸੀ ਉਹਨੂੰ ਸੁਣਨ ਵਾਸਤੇ। ਤੇ ਉਸ ਲੀਡਰ ਦਾ ਨਾਮ ਆ ਕਾਂਗਰਸ ਪਾਰਟੀ ਤੋਂ ਰਾਣਾ ਗੁਰਜੀਤ ਸਿੰਘ। ਧੜੱਲੇਦਾਰ ਧੱਕੜ ਬੰਦਾ ਮੈਂ ਕਹਿ ਸਕਦਾ ਕਾਂਗਰਸ ਪਾਰਟੀ ਦੇ ਵਿੱਚ ਆ। ਪਹਿਲਾਂ ਨਵਜੋਤ ਸਿੰਘ ਸਿੱਧੂ ਨੂੰ ਕਹੀਦਾ ਸੀ, ਪਰ ਹੁਣ ਵਾਕਈ ਜਿੱਦਾਂ ਬੰਦੇ ਨੇ ਸਪੀਚ ਦਿੱਤੀ, ਜਿੱਦਾਂ ਉਸ ਬੰਦੇ ਦਾ ਪਹਿਰਾਵਾ, ਬੋਲਣ ਦਾ ਤਰੀਕਾ, ਹਨਾ, ਮੈਂ ਜਿੰਨੇ ਵਾਰੀ ਵੀ ਉਹਨਾਂ ਦੇ ਮਤਲਬ ਇੰਸਟਾਗ੍ਰਾਮ ਤੇ ਲਾ ਲਓ ਜਾਂ ਕਿੱਦਾਂ ਵੀ ਇੱਦਾਂ ਪਤਾ ਲੱਗਦਾ ਰਿਹਾ ਮੈਨੂੰ, ਉਹ ਬੰਦੇ ਨੇ ਇਕੱਠ ਕਰਕੇ ਵਿਖਾਇਆ, ਹਨਾ। ਉਹ ਜਿੱਥੇ ਵੀ ਜਿਹੜੇ ਪਿੰਡ ਜਾਂਦਾ ਸੀ ਨਾ, ਉਸ ਪਿੰਡ ਵਿੱਚ ਇਕੱਠ ਜਿਹੜਾ ਵਾ ਉਹ ਹੁੰਦਾ ਹੀ ਹੁੰਦਾ ਸੀ। ਲੋਕ ਜਿਹੜੇ ਨੇ ਉਹਨੂੰ ਸੁਣਨ ਵਾਸਤੇ ਆਉਂਦੇ ਸੀਗੇ ਤੇ ਬਹੁਤ ਮਿਹਨਤ ਕੀਤੀ। ਤੇ ਮੈਂ ਕਹਿ ਸਕਦਾ ਕਿ ਕਾਂਗਰਸ ਪਾਰਟੀ ਨੂੰ ਉਹਨਾਂ ਬਾਰੇ ਵੀ ਕੁਝ ਸੋਚਣਾ ਚਾਹੀਦਾ। ਉਹ ਐਸਾ ਬੰਦਾ ਵਾ ਜਿਹਨੇ ਆਪਣੇ ਬੇਟੇ ਨੂੰ ਆਜ਼ਾਦ ਉਮੀਦਵਾਰ ਚੋਣ ਲੜਾਈ ਤੇ ਏਡਾ ਵੱਡਾ ਗੜ੍ਹ ਸੀ 2022 ਦੇ ਵਿੱਚ ਝਾੜੂ ਦਾ, ਤੇ ਗੜ੍ਹ ਦੇ ਵਿੱਚ ਹੀ ਆਜ਼ਾਦ ਉਮੀਦਵਾਰ ਵਜੋਂ ਉਹਨੇ ਆਪਣੇ ਪੁੱਤਰ ਨੂੰ ਜਿਹੜਾ ਵਾ ਜਿਤਾਇਆ ਸੁਲਤਾਨਪੁਰ ਲੋਧੀ ਤੋਂ। ਤੇ ਉਹ ਹਮੇਸ਼ਾ ਕਹਿੰਦਾ ਸੀਗਾ ਕਿ ਜੇ ਮੇਰਾ ਬੇਟਾ ਹਾਰ ਜੇ, ਮੈਂ ਸਿਆਸਤ ਛੱਡ ਦੂੰਗਾ। ਪਰ ਦੇਖ ਲਓ ਉਸ ਬੰਦੇ ਦਾ ਐਕਸਪੀਰੀਅੰਸ ਕੀ ਕਹਿੰਦਾ, ਹਨਾ। ਬੜਾ ਧੜੱਲੇਦਾਰ ਬੰਦਾ ਮੈਂ ਮੰਨਦਾ।
ਕਿਉਂਕਿ ਉਸ ਬੰਦੇ ਨੇ, ਮੈਨੂੰ ਲੱਗਦਾ ਕਿ ਉਸ ਬੰਦੇ ਨੇ ਜਿੱਥੇ ਜਿੱਥੇ ਵੀ ਉਹ ਗਿਆ ਨਾ, ਉਸ ਬੰਦੇ ਨੂੰ ਲੋਕ ਸੁਣਦੇ ਰਹੇ ਨੇ ਤੇ ਅਸਰ ਕੀਤਾ ਤੇ ਵੋਟ ਪਾਈ। ਮੈਨੂੰ ਲੱਗਦਾ ਕਿ ਜਿੱਥੋਂ ਵੀ ਕਾਂਗਰਸ ਜਿੱਤੀ ਆ ਨਾ, ਉਹ ਰਾਣਾ ਗੁਰਜੀਤ ਸਿੰਘ ਦੇ ਕਰਕੇ ਹੀ ਜਿੱਤੀ ਆ। ਉਹਨਾਂ ਨੇ ਬੜੀ ਜਦੋਜਹਿਦ ਕੀਤੀ, ਬੜੀ ਉਹਨਾਂ ਨੇ ਰੈਲੀਆਂ ਕੀਤੀਆਂ, ਬਹੁਤ ਮਿਹਨਤ ਕੀਤੀ ਹੈ ਇਸ ਜਿਮਨੀ ਇਲੈਕਸ਼ਨ ਦੇ ਵਿੱਚ। ਤੇ ਬਾਕੀ ਤੁਹਾਨੂੰ ਕੀ ਲੱਗਦਾ ਰਾਣਾ ਗੁਰਜੀਤ ਸਿੰਘ ਬਾਰੇ, ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਫਿਰ ਹੋਵਾਂਗੇ ਹਾਜ਼ਰ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।